ਨੌਜਵਾਨ ਕਹਿੰਦਾ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਦਿਓ। ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਪਿਛਲੇ 16 ਦਿਨ ਤੋਂ ਮਰਨ ਵਰਤ ਤੇ ਬੈਠੇ ਨੇ। ਅੱਜ 17ਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ। ਕੋਈ ਉਹਨਾਂ ਦੀ ਸਾਰ ਨਹੀਂ ਲੈ ਰਿਹਾ, ਕੋਈ ਸਿਆਸੀ ਲੀਡਰ ਸਾਰ ਨਹੀਂ ਲੈ ਰਿਹਾ। ਬੇਸ਼ੱਕ ਬੈਠ ਕੇ ਕਮਰਿਆਂ ਦੇ ਵਿੱਚ ਬਿਆਨ ਤਾਂ ਦੇ ਰਹੇ ਨੇ, ਪਰ ਸਾਰ ਲੈਣ ਕੋਈ ਨਹੀਂ ਪਹੁੰਚ ਰਿਹਾ। ਇਹ ਨੌਜਵਾਨ ਫਿਰ ਆਖਰ ਅੱਕ ਕੇ ਕਹਿੰਦਾ, ਮਰਨ ਦੋ ਜਗਜੀਤ ਸਿੰਘ ਡੱਲੇਵਾਲ ਨੂੰ। ਆਖਰ ਅਜਿਹੇ ਸ਼ਬਦ ਇਸ ਨੌਜਵਾਨ ਦੇ ਮੂੰਹੋਂ ਕਿਉਂ ਨਿਕਲੇ ਨੇ? ਨੌਜਵਾਨ ਪਹਿਲਾਂ ਵੀ ਕਈ ਮਸਲਿਆਂ ਦੇ ਉੱਤੇ ਗੱਲਬਾਤ ਕਰ ਚੁੱਕਿਆ। ਲੱਖੇ ਸਿਧਾਣੇ ਦੇ ਵੱਲੋਂ ਜੋ ਬੁੱਢੇ ਨਾਲੇ ਦਾ ਮਾਮਲਾ ਚੱਕਿਆ ਗਿਆ ਸੀ, ਉਸ ਨੂੰ ਬੰਨ੍ਹ ਲਾਉਣ ਦੇ ਲਈ, ਉਸ ਦੇ ਉੱਤੇ ਵੀ ਲੱਖੇ ਸਿਧਾਣੇ ਨੂੰ ਕਈ ਵਾਰ ਜਵਾਬ ਦੇ ਚੁੱਕਿਆ ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਇਸ ਨੌਜਵਾਨ ਨੇ ਇਹ ਆਖਰ ਸ਼ਬਦ ਕਿਉਂ ਕਹੇ, ਕਿਉਂ ਮਜਬੂਰ ਹੋਇਆ ਇਹ ਨੌਜਵਾਨ ਇਹ ਸ਼ਬਦ ਕਹਿਣ ਦੇ ਲਈ? ਤੁਹਾਨੂੰ ਨੌਜਵਾਨ ਦੀ ਹੀ ਗੱਲ ਸੁਣਾ ਦਿੰਦੇ।
ਕਿਉਂਕਿ ਸੱਚ ਦੀ ਉਮਰ ਆ ਜਿਹੜੀ, ਉਹ ਬਹੁਤ ਘੱਟ ਹੁੰਦੀ ਆ, ਝੂਠ ਦੀ ਉਮਰ ਬੜੀ ਲੰਬੀ ਹੁੰਦੀ ਆ। ਠੀਕ ਨੀ? ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ, ਉਹਦੇ ਵਿੱਚ ਸਾਰੀ ਦੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀਗੀਆਂ। ਤੇ ਜਦੋਂ ਵਾਪਸ ਆਏ ਆ ਤੇ ਫਿਰ ਆਪਣੀਆਂ ਦੋ ਬਣ ਗਈਆਂ, ਇੱਕ ਰਾਜਨੀਤਿਕ ਬਣ ਗਿਆ ਧੜਾ, ਇੱਕ ਗੈਰ ਰਾਜਨੀਤਿਕ ਬਣ ਗਿਆ ਧੜਾ, ਦੋ ਧੜੇ ਬਣ ਗਏ। ਜੇ ਇਹ ਉੱਥੇ ਇੱਕ ਮਹੀਨਾ ਹੋਰ ਬੈਠੇ, 13 ਮਹੀਨੇ ਬੈਠੇ ਰਹੇ, 13, 13.5 ਮਹੀਨੇ, 14 ਮਹੀਨੇ ਦੇ ਕਰੀਬ ਬੈਠੇ ਰਹੇ, ਜੇ ਇੱਕ ਦੋ ਮਹੀਨੇ ਹੋਰ ਬੈਠੇ ਰਹਿੰਦੇ ਨਾ ਇਹ, ਤੇ ਸਭ ਕੁਝ ਲੈ ਕੇ ਉੱਡਦੇ। ਠੀਕ ਨੀ? ਪਰ ਇਹਨਾਂ ਨੂੰ ਕਾਹਲੀ ਕੀ ਸੀ ਰਾਜੇਵਾਲ ਨੂੰ, ਰੁਲਦੂ ਮਾਨਸੇ ਨੂੰ ਤੇ ਹੋਰ ਜਿਹੜੇ ਆਹ ਇਲੈਕਸ਼ਨਾਂ ਲੜੇ ਸੀਗੇ, ਇਹ ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਹੋਰ ਜਿੰਨੇ ਵੀ ਸੀਗੇ ਜਿਹੜੇ ਚੋਣਾਂ ਦੇ ਵਿੱਚ ਖੜੇ ਹੋਣੇ ਸੀ, ਇਹਨਾਂ ਨੂੰ ਸੀਗਾ ਕਿ ਅਸੀਂ ਮੁੱਖ ਮੰਤਰੀ ਬਣ ਜਾਣਾ ਵਾ, ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕਰ ਲਾਂਗੇ। ਤੇ ਇਹ ਲੋਕ ਜਿਨ੍ਹਾਂ ਦਾ ਮੈਂ ਨਾਮ ਲਿਆ ਵਾ, ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਇਹ ਉਹ ਲੋਕ ਨੇ ਰੁਲਦੂ ਮਾਨਸੇ ਵਰਗੇ ਜਿਹੜੇ ਗਏ ਟਰਾਲੀਆਂ ਦੇ ਵਿੱਚ ਤੇ ਆਏ ਫੋਰਚੂਨਰਾਂ ਦੇ ਵਿੱਚ ਹਾਰ ਪਵਾ ਕੇ, ਸਰੋਪੇ ਪਵਾ ਕੇ, ਜਿਨ੍ਹਾਂ ਦੇ ਉੱਪਰ ਇਲਜ਼ਾਮ ਵੀ ਲੱਗੇ ਵਾਪਸ ਆ ਕੇ, ਤੇ ਇਹਨਾਂ ਦੇ ਉੱਪਰ ਇਲਜ਼ਾਮ ਵੀ ਲੱਗੇ 3000 ਕਰੋੜ ਦਾ ਮੋਰਚਾ ਵੇਚਣ ਦੇ, ਕਦੇ ਢਾਬਿਆਂ ਦਾ, ਕਦੇ ਆਪਣੇ ਭੱਠਿਆਂ ਦਾ, ਕਦੇ ਸ਼ੈਲਰਾਂ ਦਾ, ਕਦੇ ਆੜ੍ਹਤੀਆਂ ਦਾ, ਬਹੁਤ ਕੁਛ ਇਹਨਾਂ ਤੇ ਹੋਇਆ ਜੀ। ਪਰ ਇੱਕ ਗੱਲ ਆ ਯਾਰ, ਉੱਥੇ ਆਪਾਂ ਜਿਹੜੇ 750 ਮੁੰਡਾ ਸਾਡਾ ਉੱਥੇ ਮਰ ਗਿਆ, ਜਿਨ੍ਹਾਂ ਨੂੰ ਇਹ ਸ਼ਹੀਦ ਦਾ ਨਾਮ ਦਿੰਦੇ ਆ, ਉਹਨਾਂ ਨੂੰ ਕੀ ਮਿਲਿਆ? ਸਿਰਫ ਬਿੱਲ ਵਾਪਸ ਕਰਾ ਕੇ ਤੇ ਬਸ ਘਰੇ ਵਾਪਸ ਆ ਗਏ। ਬਿੱਲ ਤਾਂ ਦੁਬਾਰਾ ਆ ਜਾਣਗੇ, ਬਿੱਲਾਂ ਦਾ ਕੀ, ਬਿੱਲ ਤਾਂ ਦੁਬਾਰਾ ਆ ਜਾਣਗੇ। ਪਰ ਜਿਹੜੇ ਉਹ 750 ਮੁੰਡਾ ਸਾਡਾ ਮਰ ਗਿਆ, ਠੀਕ ਨੀ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਰਹਿੰਦੀਆਂ ਮੰਗਾਂ ਮਨਾਉਣ ਲਈ ਤੇ ਡੱਲੇਵਾਲ ਸਾਹਿਬ ਨੇ ਧਰਨਾ ਲਾਇਆ ਦੁਬਾਰਾ।
ਤੇ ਅੱਜ 15 ਦਿਨ ਬਾਅਦ ਜਿਹੜਾ ਆਪਣੇ ਵਰਤ ਰੱਖਿਆ ਹੋਇਆ, ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਅੱਜ 15 ਦਿਨ ਗੁਜ਼ਰ ਗਏ ਨੇ। ਦੇਖ ਲਓ ਤੁਸੀਂ ਉਹਨਾਂ ਦੀ ਹਾਲਾਤ ਕਿਸ ਹਾਲਾਤ ਦੇ ਵਿੱਚ ਆ ਗਏ ਆ ਤੇ ਉਹਨਾਂ ਦੀ ਸਿਹਤ ਦੇ ਵਿੱਚ ਕਿੰਨਾ ਫਰਕ ਪੈ ਗਿਆ। 8 ਤੋਂ 9 10 ਕਿਲੋ ਦੇ ਕਰੀਬ ਉਹਨਾਂ ਦਾ ਵਜ਼ਨ ਘਟ ਗਿਆ। ਠੀਕ ਨਹੀਂ? ਉਮਰ ਦੇ ਹਿਸਾਬ ਨਾਲ ਤੁਸੀਂ ਦੇਖ ਲਓ, 15 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਪਰ ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ ਆਪਣੇ ਘਰਾਂ 'ਚ ਬੈਠੇ ਆ, ਆਰਾਮ ਨਾਲ ਬੈਠੇ ਆ, ਆਰਾਮ ਨਾਲ ਬੈਠੇ ਆ। ਉਹਨਾਂ ਨੂੰ ਕੀ ਆ? ਉਹ 3000 ਕਰੋੜ ਰੁਪਈਆ ਜੋ ਲੈ ਕੇ ਆਏ, ਉਹ 400 500 ਕਰੋੜ ਰੁਪਈਆ ਜਿਹੜਾ ਹੋਰ ਇਕੱਠਾ ਹੋਇਆ ਸੀ, ਉਹ ਸਾਰਾ ਦਾ ਹਿਸਾਬ ਹੀ ਮੰਗਿਆ ਸੀ ਨਾ ਡੱਲੇਵਾਲ ਸਾਹਿਬ ਨੇ। ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀ ਕਿ ਭਾਈ ਤੁਸੀਂ 3000 ਕਰੋੜ ਦਾ ਮੋਰਚਾ ਵੇਚਿਆ ਵਾ, 400-500 ਕਰੋੜ ਰੁਪਈਆ ਜਿਹੜਾ ਉਹ ਇਕੱਠਾ ਹੋਇਆ ਤੁਹਾਨੂੰ, ਉਹਦਾ ਸਾਰਾ ਹਿਸਾਬ ਦਿਓ ਆ ਕੇ। ਇਸ ਕਰਕੇ ਕੋਈ ਰਾਜਨੀਤਿਕ ਬਣ ਗਿਆ, ਕੋਈ ਗੈਰ ਰਾਜਨੀਤਿਕ ਬਣ ਗਿਆ, ਪਰ ਪਿਸ ਕੌਣ ਗਿਆ? ਸੱਚ। ਜਿਹੜਾ 750 ਮੁੰਡਾ ਸਾਡਾ ਮਰ ਗਿਆ, ਉਹ ਪਿਸ ਰਹੇ ਆ। ਜਿਹੜੇ ਹਜ਼ਾਰਾਂ ਕੇਸ ਪੈਂਡਿੰਗ ਨੇ, ਜਿਹੜੇ ਹਜੇ ਵੀ ਦਿੱਲੀ ਜਾਂਦੇ ਨੇ ਆਪਣੇ ਕੇਸਾਂ ਵਾਸਤੇ ਜਾਂ ਹੋਰ ਧੱਕੇ ਖਾਂਦੇ ਨੇ ਵਿਚਾਰੇ, ਜਿਨ੍ਹਾਂ ਦੇ ਕੋਲ ਕਿਰਾਇਆ ਵੀ ਹੈ ਨਹੀਂ ਦਿੱਲੀ ਜਾਣ ਲਈ, ਪਿਸ ਤਾਂ ਹੋ ਰਹੇ ਨੇ। ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ ਤਾਂ ਹੋਟਲ ਖੋਲ ਕੇ ਬਹਿ ਗਏ। ਆਈ ਸੀ ਵੀਡੀਓ ਇੱਕ ਰੁਲਦੂ ਮਾਨਸੇ ਦੀ, ਹੋਟਲ ਖੁੱਲੇ ਆ ਜੀ, ਢਾਬਾ ਖੁੱਲ ਗਿਆ ਆ। ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ ਵਾ, ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ। ਮੈਂ ਵੀਡੀਓ ਇਹ ਤਾਂ ਪਾ ਰਿਹਾ ਕਿ ਰਾਤ ਮੈਂ ਦੇਖਿਆ ਕਿ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਵੀ ਨਾ ਉੱਥੇ ਜਾ ਕੇ ਡੱਲੇਵਾਲ ਸਾਹਿਬ ਦੇ ਨਾਲ ਬੈਠ ਕੇ ਵੀਡੀਓ ਪਾ ਰਹੇ ਸੀਗੇ। ਮੈਂ ਲੱਖੇ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਲੱਖੇ, ਜਿਹੜੇ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਆਪਣੇ ਪਰਿਵਾਰ ਨਾਲ 12 ਤਰੀਕ ਨੂੰ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ ਫੇਸਬੁੱਕ ਦੇ ਉੱਪਰ ਫੋਟੋ ਪਾਓ, ਪਹਿਲਾਂ ਤਾਂ ਮੈਂ ਲੱਖੇ ਨੂੰ ਤੇ ਅਮਿਤੋਜ ਮਾਨ ਨੂੰ ਪੁੱਛਣਾ ਚਾਹੁੰਦਾ, ਇਹ ਫੋਟੋ ਪਾਉਣਗੇ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ? ਦੂਜੀ ਗੱਲ ਮੈਨੂੰ ਇਹ ਦੱਸ ਦਿਓ, ਲੱਖੇ ਹੁਣੀ ਦੱਸ ਦੇਣ ਕਿ ਟਵਿੱਟਰ ਦੇ ਉੱਪਰ, ਫੇਸਬੁੱਕਾਂ ਦੇ ਉੱਪਰ ਫੋਟੋਆਂ ਪਾ ਕੇ ਕੀ ਹੋ ਜਾਊਗਾ? ਫਿਰ ਆਪਣੇ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ? ਮੈਨੂੰ ਦੱਸ ਦੇਣ ਇਹ, ਮੈਨੂੰ ਦੱਸ ਦੇਵੇ ਲੱਖਾ, ਦੱਸ ਦੇਵੇ ਅਮਿਤੋਜ ਮਾਨ, ਦੱਸ ਦੇਣ ਕਿ ਭਾਈ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ ਜੇ ਫੋਟੋ ਪਾ ਦਾਂਗੇ ਸਾਰੇ? ਅਸੀਂ ਸਾਰੇ ਪੰਜਾਬ ਦੀ, ਸਾਰੇ ਪੰਜਾਬ ਪਾ ਦੂਗਾ, ਜਿੰਨੇ ਪੰਜਾਬੀ ਵੱਸਦੇ ਆ ਪੂਰੇ ਵਰਲਡ ਦੇ ਵਿੱਚ, ਉਹ ਪਾ ਦੇਣਗੇ ਆਪਣੇ ਪਰਿਵਾਰ ਨਾਲ ਹੈਸ਼ਟੈਗ ਕਰਕੇ, ਫਿਰ ਕੀ ਮੰਗਾਂ ਮੰਨ ਲਊਗਾ ਮੋਦੀ?
ਲੱਖੇ ਨੇ ਇਹ ਕਿਉਂ ਨਹੀਂ ਕਿਹਾ ਕਿ ਭਾਈ ਜਿਹੜੀ ਪਾਰਟੀ ਤੋਂ ਮੈਂ ਇਲੈਕਸ਼ਨ ਲੜੀ ਆ ਰਾਜੇਵਾਲ ਦੀ, ਐਸਐਸਐਮ ਵੱਲੋਂ ਸੰਯੁਕਤ ਸਮਾਜ ਮੋਰਚਾ ਜਿਹੜਾ ਇਹਨਾਂ ਨੇ ਬਣਾਇਆ ਸੀਗਾ ਰਾਜਨੀਤਿਕ, ਉਹਦੇ ਪ੍ਰਧਾਨ ਰਾਜੇਵਾਲ ਆ, ਉਹਦੇ ਵੱਲੋਂ ਇਲੈਕਸ਼ਨ ਵੀ ਲੜੀ ਸੀ ਲੱਖੇ ਨੇ ਐਮਐਲਏ ਦੀ। ਲੱਖੇ ਨੇ ਇਹ ਕਿਉਂ ਨਹੀਂ ਕਿਹਾ ਬੈਠ ਕੇ ਕਿ ਭਾਈ ਅਸੀਂ ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਾਂਗੇ, ਪਹਿਲਾਂ ਉਹਨਾਂ ਤੋਂ ਪਿਛਲਾ ਵੀ ਲਵਾਂਗੇ ਹਿਸਾਬ ਤੇ ਨਾਲ ਕਹਾਂਗੇ ਭਾਈ ਆ ਕੇ ਬੈਠੋ। ਲੱਖੇ ਨੇ ਵੀਡੀਓ ਕਿਉਂ ਨਹੀਂ ਪਾਈ? ਰਾਜੇਵਾਲ ਦੇ ਉੱਪਰ ਜਾਂ ਰੁਲਦੂ ਮਾਨਸੇ ਦਾ ਨਾਮ ਕਿਉਂ ਨਹੀਂ ਲਿਆ? ਹਾਲਾਂਕਿ ਜਿੱਧਰ ਕਾਲੇ ਪਾਣੀ ਦਾ ਮੋਰਚਾ ਲੱਗਿਆ ਹੋਇਆ ਸੀ, ਇਹਨਾਂ ਨੇ ਲਾਇਆ ਸੀ ਲੁਧਿਆਣੇ, ਰਾਜੇਵਾਲ ਉੱਧਰ ਤਾਂ ਪਹੁੰਚਿਆ ਹੋਇਆ ਸੀ ਉੱਥੇ, ਲੱਖੇ ਦੀ ਸਪੋਰਟ ਕਰਦਾ ਰਾਜੇਵਾਲ ਪਹੁੰਚ ਗਿਆ ਸੀ। ਤੇ ਲੱਖਾ ਕਿਉਂ ਨਹੀਂ ਨਾਮ ਲੈ ਰਿਹਾ ਉਹਦਾ ਬਾਰ-ਬਾਰ? ਲੱਖਾ ਬਾਰ-ਬਾਰ ਘੁਮਾ ਕਿਉਂ ਰਿਹਾ ਮੁੱਦੇ ਨੂੰ? ਇਸ ਮੁੱਦੇ ਦੇ ਉੱਪਰ ਕਿਉਂ ਨਹੀਂ ਆ ਰਿਹਾ ਕਿ ਭਾਈ ਮੋਰਚਾ ਵੇਚਿਆ ਗਿਆ ਪਹਿਲਾਂ ਪਹਿਲਾਂ ਜਿਹੜਾ 400-500 ਕਰੋੜ ਰੁਪਈਆ ਸਾਡੇ ਪੰਜਾਬੀਆਂ ਨੇ ਮਿਹਨਤ ਦੀ ਕਮਾਈ ਬਾਹਰੋਂ ਫੰਡਿੰਗ ਕੀਤੀ, ਉਹ ਸਾਰਾ ਇਹਨਾਂ ਦੀ ਜੇਬਾਂ 'ਚ ਗਿਆ। ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਹੋਰ ਜਿੰਨੇ ਵੀ ਸੀਗੇ ਇਹਨਾਂ ਦੀ ਜੇਬਾਂ 'ਚ ਗਏ ਆ ਉਹ ਪੈਸੇ। ਉਹ ਪੈਸਾ ਕੌਮ ਦਾ ਪੈਸਾ ਸੀ, ਉਹ ਉਹਨਾਂ ਦੇ ਕੰਮ ਆਉਣਾ ਚਾਹੀਦਾ ਸੀਗਾ ਜਿਹੜੇ ਵਿਚਾਰਿਆਂ ਦੇ ਆਪਣੇ ਲੱਤਾਂ ਬਾਹਾਂ ਖੜ ਗਈਆਂ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਨੇ ਆਪਣੇ ਕੇਸ ਲਈ ਜਾਣਾ ਦਿੱਲੀ, ਕਿਸੇ ਨੇ ਵਕੀਲ ਕਰਨਾ, ਜਿਨ੍ਹਾਂ ਦੇ 750 ਮੁੰਡੇ ਮਰ ਗਏ। ਉਹ ਮਰ ਗਏ ਕਹੂੰਗਾ ਮੈਂ, ਸ਼ਹੀਦ ਨਹੀਂ ਕਹੂੰਗਾ। ਸ਼ਹੀਦ ਉਦੋਂ ਹੁੰਦੇ ਆ ਜਦੋਂ ਕੋਈ ਬਣਦਾ ਸਨਮਾਨ ਮਿਲਣਾ ਹੋਵੇ। ਮੈਂ ਮਰ ਗਏ ਜਿਹੜੇ 750 ਮੁੰਡਾ ਸਾਡਾ ਮਰ ਗਿਆ, ਉਹਨਾਂ ਨੇ ਕਿਸੇ ਪਰਿਵਾਰ ਚੋਂ ਵੀ 400 ਕਰੋੜ ਚੋਂ ਕੁਝ ਦਿੱਤਾ ਕਿਸੇ ਨੇ? ਇਸੇ ਗੱਲ ਨੂੰ ਲੈ ਕੇ ਰਾਜੇਵਾਲ ਨੇ ਡੱਲੇਵਾਲ ਸਾਹਿਬ ਤੇ ਆਰੋਪ ਲਾਏ, ਡੱਲੇਵਾਲ ਸਾਹਿਬ ਨੇ ਰਾਜੇਵਾਲ ਨੂੰ ਕਿਹਾ, ਪਰ ਪਿਸਿਆ ਕੌਣ ਇੱਥੇ? ਮੈਂ ਤਾਂ ਹੀ ਕਿਹਾ ਡੱਲੇਵਾਲ ਸਾਹਿਬ ਨੂੰ ਮਰਨ ਦੋ। ਪਤਾ ਹੁਣ ਚੱਕਰ ਕੀ ਆ, ਸੱਚ ਜ਼ਿਆਦਾ ਲੰਬਾ ਨਹੀਂ ਜਿਉ ਸਕਦਾ। ਸੱਚ ਦੀ ਉਮਰ ਬੜੀ ਛੋਟੀ ਹੁੰਦੀ ਆ, ਬੜੀ ਉਹ ਛੋਟੀ ਹੁੰਦੀ ਆ। ਜਿਹੜਾ ਝੂਠ ਆ ਉਹ ਥੋੜਾ ਜਿਹਾ ਜ਼ਿਆਦਾ ਦੇਰ ਚੱਲਦਾ ਰਹਿੰਦਾ ਵਾ, ਜਿਹੜਾ ਸੱਚ ਆ ਉਹ ਛੋਟਾ ਹੁੰਦਾ, ਉਹਦੀ ਉਮਰ ਬੜੀ ਛੋਟੀ ਹੁੰਦੀ ਆ। ਪਾਣੀ ਦੇ ਬੁਲਬੁਲੇ ਦੀ ਕੀ ਉਮਰ ਹੁੰਦੀ ਆ? ਕੁਛ ਵੀ ਨਹੀਂ, ਕਿਸੇ ਟਾਈਮ ਵੀ ਫੁੱਟ ਸਕਦਾ। ਤਾਂ ਹੀ ਤਾਂ ਮੈਂ ਕਿਹਾ ਡੱਲੇਵਾਲ ਸਾਹਿਬ ਨੂੰ ਮਰਨ ਦੋ, ਠੀਕ ਨਹੀਂ? ਇੱਥੇ ਜਿਹੜੀਆਂ ਰਾਜਨੀਤਿਕ ਆਪਣੇ ਬਣਾ ਕੇ ਬੈਠੇ ਆਪਣੀ ਪਾਰਟੀ, ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ, ਹੋਰ ਜਿੰਨੇ ਵੀ ਨੇ ਰਾਜਨੀਤਿਕ, ਇਹਨਾਂ ਨੂੰ ਕੁਛ ਨਹੀਂ ਫਰਕ ਪੈਣਾ, ਇਹਨਾਂ ਨੂੰ ਕੋਈ ਫਰਕ ਨਹੀਂ। ਇਹ ਤਾਂ ਚਾਹੁੰਦੇ ਨੇ ਡੱਲੇਵਾਲ ਸਾਹਿਬ ਮਰਨ ਕਿ ਇਹਨਾਂ ਨੂੰ ਮੁੜ ਕੇ ਸਵਾਲ ਕਰਨ ਵਾਲਾ ਕੋਈ ਨਾ ਰਹੇ। ਇਹ ਤਾਂ ਚਾਹੁੰਦੇ ਨੇ ਆਪ, ਇਹ ਤਾਂ ਆਪ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ ਮਰਨ। ਇਹ ਥੋੜਾ ਚਾਹਣਗੇ ਕਿ ਡੱਲੇਵਾਲ ਸਾਹਿਬ ਦੀ ਲੰਬੀ ਉਮਰ ਹੋਵੇ, ਮੁੜ ਕੇ ਇਹਨਾਂ ਨੂੰ ਸਵਾਲ ਕਰਨ ਵਾਲਾ ਬੰਦਾ ਉਹ ਹੋ ਜਾਣਾ। ਮੈਨੂੰ ਇੱਕ ਚੀਜ਼ ਦੱਸੋ ਬਾਈ, ਲੱਖੇ ਨੇ ਤੇ ਅਮਿਤੋਜ ਮਾਨ ਨੇ ਕਿ ਲੋਕਾਂ ਨੂੰ ਲਾਹਨਤਾਂ ਪਾਉਂਦੇ ਪਏ ਸੀ ਬੈਠੇ ਉੱਥੇ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਲੱਖੇ ਨੂੰ ਤੇ ਅਮਿਤੋਜ ਮਾਨ ਨੂੰ ਦੋਨਾਂ ਨੂੰ ਕਿ ਲੋਕੀ ਮੋਰਚੇ ਤੇ ਕਿਉਂ ਨਹੀਂ ਜਾ ਰਹੇ? ਪਹਿਲਾਂ ਤਾਂ ਇਹ ਦੱਸਣ, ਫਿਰ ਮੈਂ ਦੱਸਦਾ। ਕਿਉਂਕਿ ਲੋਕਾਂ ਦਾ ਮੋਹ ਭੰਗ ਹੋ ਗਿਆ ਮੋਰਚਿਆਂ ਤੋਂ।
ਮੋਰਚਿਆਂ ਚੋਂ ਅੱਜ ਤੱਕ ਮਿਲਿਆ ਕੀ ਕਿਸੇ ਨੂੰ? ਤਾਂ ਲੋਕਾਂ ਦਾ ਮੈਂ ਪਿਛਲੇ ਸਾਲ, ਇਹ ਸਾਲ ਸਵਾ ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਇੰਟਰਵਿਊ ਦਿੱਤੀ ਸੀ ਰੋਜ਼ਾਨਾ ਸਪੋਕਸਮੈਨ ਤੇ, ਉਹ ਪਈ ਹੋਊਗੀ ਮੇਰੇ ਜਾ ਕੇ ਆਈਡੀ ਤੇ ਚੈੱਕ ਕਰ ਲਿਓ। ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਜਿਹੜੇ ਬਾਰ-ਬਾਰ ਆਹ ਮੋਰਚੇ ਲੱਗ ਰਹੇ ਨੇ, ਜੋ ਵੀ ਹੋਣਾ ਤੁਸੀਂ ਦੇਖਿਓ ਇਹਦਾ ਅੰਜਾਮ ਕੀ ਹੋਣਾ, ਕਿੰਨਾ ਬੁਰਾ ਹੋਣਾ। ਅੱਜ ਉਹੀ ਗੱਲ ਹੋ ਗਈ ਆ। ਅੱਜ ਮੋਰਚਿਆਂ ਦੇ ਵਿੱਚ ਲੋਕੀ ਜਾਣਾ ਬੰਦ ਕਰ ਰਹੇ ਆ। ਕੋਈ ਵਪਾਰੀ ਪਹੁੰਚਿਆ, ਕੋਈ ਆੜ੍ਹਤੀਆ ਪਹੁੰਚਿਆ, ਕੋਈ ਆਮ ਬੰਦਾ ਪਹੁੰਚਿਆ ਉੱਥੇ? ਨਾ, ਸਿਰਫ ਜਿਹੜੀ ਯੂਨੀਅਨ ਵਾਲੇ ਬੰਦੇ ਬੈਠੇ ਆ। ਇਹ ਕਿਉਂ ਹੋਇਆ? ਉਹ ਇਸ ਕਰਕੇ ਹੋਇਆ ਕਿ ਪਹਿਲੇ ਕਿਸਾਨੀ ਅੰਦੋਲਨ ਦੌਰਾਨ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ ਗਈਆਂ। ਉਹ ਕਹਿੰਦੇ ਰਹੇ ਕਿ ਬੈਠੇ ਰਹੋ, ਬਹਿ ਜਾਓ, ਬਹਿ ਜਾਓ, ਮਹੀਨਾ 2 ਮਹੀਨੇ ਬਹਿ ਜਾਓ ਹਜੇ। ਕੋਈ ਨਹੀਂ ਕਿਸੇ ਨੇ ਸੁਣੀ। ਆਪਣੇ ਇੱਥੇ ਆ ਕੇ ਮਰਜ਼ੀਆਂ ਕੀਤੀਆਂ। ਕੋਈ ਮੁੱਖ ਮੰਤਰੀ ਦੀ ਆੜ ਦੇ ਵਿੱਚ ਆਪਣੇ ਆ ਗਿਆ ਮੁੱਖ ਮੰਤਰੀ ਦੇ ਕਿ ਮੈਂ ਮੁੱਖ ਮੰਤਰੀ ਬਣ ਜਾਣਾ, ਕੋਈ ਐਮਐਲਏ ਕਹਿੰਦਾ ਮੈਂ ਬਣ ਜਾਣਾ, ਕੋਈ ਕਹਿੰਦਾ ਮੈਂ ਹੋਮ ਮਿਨਿਸਟਰ ਬਣ ਜਾਣਾ। ਠੀਕ ਹੈ, ਲੋਕਾਂ ਦਾ ਵਿਸ਼ਵਾਸ ਉੱਠ ਖੜਿਆ ਮੋਰਚਿਆਂ ਤੋਂ। ਹੁਣ ਲੋਕੀ ਕਿਉਂ ਗਲ ਪੈਂਦੇ ਨੇ ਮੋਰਚੇ ਵਾਲਿਆਂ ਤੇ ਕਿ ਭਾਈ ਤੁਸੀਂ ਸੜਕ ਬੰਦ ਕਰਕੇ ਬਹਿ ਜਾਂਦੇ ਹੋ? ਉਹ ਇਸ ਕਰਕੇ ਕਿ ਕੋਈ ਵੀ ਮੋਰਚਾ ਅੱਜ ਤੱਕ ਮੈਨੂੰ ਦੱਸ ਦੋ ਕਿ ਸਿਰੇ ਚੜ੍ਹਿਆ ਹੋਵੇ। ਵਿਕਿਆ ਤਾਂ ਹਰੇਕ ਹੀ ਆ, ਪਰ ਸਿਰੇ ਕੋਈ ਵੀ ਨਹੀਂ ਚੜ੍ਹਿਆ। ਆ ਦਿੱਲੀ ਵਾਲਾ ਸਭ ਤੋਂ 14 ਮਹੀਨੇ, ਜਿਹਨੂੰ ਆਪਾਂ ਸਭ ਤੋਂ ਵੱਡਾ ਤੇ ਸਭ ਤੋਂ ਪਵਿੱਤਰ ਕਹਿੰਦੇ ਸੀਗੇ ਮੋਰਚਾ।